ਭਾਰਤ ਅੰਦਰ ਆਪੋਜੀਸ਼ਨ ਦੇ ਲੀਡਰ ਸ੍ਰੀ Rahul Gandhi ਦੇ ਅਲਫਾਜ਼ ਜਿਹੜੇ America ਦੇ ਵਰਜੀਨੀਆ ਸ਼ਹਿਰ ਤੋਂ ਸਾਹਮਣੇ ਆਏ ਸਨ ਤੇ ਵੱਡੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਉਸ ਮਾਮਲੇ ਨੇ ਅੱਜ ਨਵਾਂ ਮੋੜ ਕੱਟ ਲਿਆ। ਉਹ ਮੋੜ ਕੀ ਹੈ, ਇਸ ਸੰਬੰਧੀ ਸਾਡੇ ਨਾਲ ਜੁੜੇ ਨੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, Rahul Gandhi ਦਾ ਜਿਹੜਾ ਬਿਆਨ ਆਉਂਦਾ ਹੈ ਲੰਘੇ ਕੱਲ੍ਹ, ਤੇ ਅੱਜ ਉਸ ਬਿਆਨ ਦੀ ਭਾਰਤ ਅੰਦਰ ਵੱਡੀ ਚਰਚਾ ਹੈ, ਖਾਸ ਕਰਕੇ ਸਿੱਖ ਭਾਈਚਾਰੇ ਦੇ ਵਿੱਚ, ਕਿਉਂਕਿ ਉਹਨਾਂ ਦੇ ਬਿਆਨ ਦੇ ਵਿੱਚ ਇੱਕ ਸਵਾਲ ਸੀ ਕਿ ਕੀ ਭਾਰਤ 'ਚ ਸਿੱਖ ਨੂੰ ਪੱਗ ਬੰਨ੍ਹਣ ਜਾਂ ਗੁਰਦੁਆਰੇ ਜਾਣ ਦੀ ਖੁੱਲ੍ਹ ਹੈ, ਅਜਿਹੇ ਸਾਰੇ ਮਾਮਲੇ ਜਿਹਦੇ ਨਾਲ ਸਿੱਖਇਜ਼ਮ ਦੇ ਜਿਹੜੇ ਕਕਾਰ ਉਹ ਵੀ ਅੰਤਰਗਤ ਸਨ। ਖੈਰ, ਇਹ ਮਾਮਲਾ ਬੜੀ ਵੱਡੀ ਬਹਿਸ ਦਾ ਹਿੱਸਾ ਬਣਿਆ ਹੋਇਆ। ਖੈਰ, ਇਹਦੇ ਵਿੱਚ ਕੋਈ ਜਿਹੜਾ ਨਵਾਂ ਮੋੜ ਆਇਆ ਜਿਹੜਾ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਸੋ, ਦੱਸਿਓ ਕਿ ਆਪਾਂ ਸਾਰੇ ਦਰਸ਼ਕਾਂ ਦੇ ਨਾਲ ਇਹ ਸਾਂਝਾ ਕਰ ਸਕੀਏ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਅੱਜ ਇੱਕ ਸੀਨੀਅਰ ਜਰਨਲਿਸਟ ਭਲਿੰਦਰ ਸਿੰਘ ਬਰਫਾਨੀ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਕਿ ਮੈਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਸਮਾਗਮ ਸੀ ਉੱਥੇ ਬੈਠਾ ਸੀ ਤੇ ਮੇਰਾ ਨਾਂ ਲੈ ਕੇ ਉਹਨਾਂ ਨੇ ਪੁੱਛਿਆ ਸੀ ਵੀ ਕੀ ਮੈਨੂੰ ਪੁੱਛਿਆ ਉਹਨਾਂ ਨੇ ਵੀ ਤੁਹਾਡਾ ਕੀ ਨਾਂ ਹੈ, ਮੈਂ ਪਹਿਲੀ ਰੋਅ ਦੇ ਵਿੱਚ ਬੈਠਾ ਸੀ ਤੇ ਜਦੋਂ ਮੈਂ ਨਾਂ ਦੱਸਿਆ ਤਾਂ ਉਹਨਾਂ ਨੇ ਆਪਣੀ ਇਹ ਗੱਲ ਕੀਤੀ ਹੈ।
ਜੀ
ਪਰੰਤੂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਵੀ ਸੀਗਾ ਉਹਦੇ ਸਵਾਲ ਪੁੱਛਣ ਦਾ ਸਮਾਂ ਨਹੀਂ ਸੀ, ਸਿਰਫ 15 ਮਿੰਟ ਦੇ ਲਈ Rahul Gandhi ਦਾ ਉੱਥੇ ਸਵਾਗਤ ਕਰਨ ਦੇ ਲਈ ਉਹਨਾਂ ਨੇ ਬੁਲਾਇਆ ਸੀ ਤੇ ਉਸ ਤੋਂ ਬਾਅਦ ਭੀੜ ਉਹਨਾਂ ਨੂੰ ਬਾਹਰ ਲੈ ਗਈ। ਮੈਂ ਕੋਸ਼ਿਸ਼ ਵੀ ਕੀਤੀ ਵੀ ਤੇ ਸਵਾਲ ਪੁੱਛਾਂ ਵੀ ਜਿਸ ਤਰ੍ਹਾਂ ਕਿ Rahul Gandhi ਨੇ ਕਿਹਾ ਕਿ ਭਾਰਤ ਦੇ ਵਿੱਚ ਸਿੱਖਾਂ ਦੇ ਕੜਿਆ ਪਹਿਨਣ ਪੱਗ ਦਾ ਅਤੇ ਗੁਰਦੁਆਰੇ ਬਾਰੇ ਜੋ ਉਹਨਾਂ ਨੇ ਬਚਨ ਕੀਤੇ ਨੇ, ਮੈਂ ਰਿਕਾਰਡ ਕੀਤਾ ਤੇ ਪਰੰਤੂ ਇਸ ਤਰ੍ਹਾਂ ਦਾ ਮੇਰੇ ਮਨ ਨੂੰ ਕਹਿੰਦਾ ਠੇਸ ਪਹੁੰਚੀ ਹੈ ਕਿ ਇਸ ਤਰ੍ਹਾਂ, ਕਿਉਂਕਿ ਮੈਂ ਹਿੰਦੁਸਤਾਨ ਦੇ ਵਿੱਚ ਵੀ ਰਿਹਾ ਤੇ ਇੱਥੇ ਬਾਹਰ ਵੀ ਕਦੇ ਕਿਸੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਮੈਨੂੰ ਨਹੀਂ ਆਈ ਹੈਗੀ ਸਾਨੂੰ, ਤੇ ਨਾ ਹੀ ਭਾਈਚਾਰੇ ਦੇ ਵਿੱਚੋਂ ਮੈਂ ਸੁਣੀ ਹੈ, ਕਿਉਂਕਿ ਬੀਇੰਗ ਏ ਜਰਨਲਿਸਟ ਮੈਂ ਇਸ ਪੱਖ ਨੂੰ ਸੋਚਦਾ ਰਹਿਣਾ। ਉਹਨੇ ਇਹ ਕਿਹਾ ਵੀ ਮੈਨੂੰ ਇਹਦੇ ਬਾਰੇ ਠੇਸ ਪਹੁੰਚੀ ਹੈ, ਇਹ ਇਸ ਤਰ੍ਹਾਂ ਦਾ ਕੋਈ ਵਰਤਾਰਾ ਨਹੀਂ ਹੈ। ਹਾਂ, ਜਿੱਥੇ ਕਿਤੇ ਕਹਿੰਦਾ ਸਿੱਖਾਂ ਦੀ ਪਹਿਚਾਣ ਨਹੀਂ ਹੁੰਦੀ ਤਾਂ ਉਹਦੇ ਬਾਰੇ ਜ਼ਰੂਰ ਹੈਗੇ, ਪਹਿਚਾਣ ਬਾਰੇ ਦੱਸਣ ਦੇ ਲਈ ਪ੍ਰਚਾਰ ਕਰਨ ਦੀ ਜ਼ਰੂਰਤ ਹੈ। ਬਾਕੀ ਕਹਿੰਦਾ ਇਸ ਤਰ੍ਹਾਂ ਦੀ ਕਦੇ ਵੀ ਕਿਤੇ ਵੀ ਨਹੀਂ ਹੋਇਆ, ਨਾ ਭਾਰਤ ਦੇ ਵਿੱਚ ਹੋਇਆ ਤੇ ਨਾ ਹੀ ਬਾਹਰ ਹੋਇਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਉਸ ਮੀਟਿੰਗ ਦੇ ਵਿੱਚ ਫਸਟ ਰੋ ਦੇ ਵਿੱਚ ਬੈਠਾ ਹੋਇਆ ਸੀ ਤੇ ਮੈਂ ਕੋਸ਼ਿਸ਼ ਉਸ ਤੋਂ ਬਾਅਦ ਕੀਤੀ ਵੀ ਮੈਂ ਇਹਨਾਂ ਤੋਂ ਸਵਾਲ ਪੁੱਛਾਂ, ਪਰ ਉਹਦੇ ਵਿੱਚ ਕਿਉਂਕਿ ਜਿਹੜਾ ਪ੍ਰੋਗਰਾਮ ਹੀ ਸੀ ਸਿਰਫ ਇਹਨਾਂ ਨੇ ਆਪਣੇ ਵੱਲੋਂ ਬੋਲਣਾ ਸੀ, ਉਹ ਮੈਂ ਰਿਕਾਰਡ ਕੀਤਾ ਤੇ ਉਹਦੇ ਬਾਰੇ ਜਵਾਬ ਨਹੀਂ ਦਿੱਤਾ ਤੇ ਭੀੜ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਕੇ ਬਾਹਰ ਲੈ ਗਈ ਤੇ ਇਸ ਸੰਬੰਧ ਦੇ ਵਿੱਚ ਮੇਰੀ ਗੱਲ ਨਹੀਂ ਹੋ ਪਾਈ। ਜੀ
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਉਹ ਰਿਪੋਰਟਰ ਸਾਹਿਬ ਜਿਨ੍ਹਾਂ ਨੇ ਇਹ ਸਾਰਾ ਮਾਮਲਾ ਅੱਜ ਨਵੇਂ ਸਿਰਿਓਂ ਕਹਿਣ ਦਾ ਭਾਵ ਕਿ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੇ ਇਹ ਜਿਹੜਾ ਮਾਮਲਾ Rahul Gandhi ਸਾਹਿਬ ਵੱਲੋਂ ਉਠਾਇਆ ਸਿੱਖ ਧਰਮ ਨੂੰ ਲੈ ਕੇ ਇਹਦੇ ਰਿਲੇਟਡ, ਉਹਨਾਂ ਨੇ ਕੋਈ ਸਵਾਲ ਨਹੀਂ ਸੀ ਕੀਤਾ। Rahul Gandhi ਸਾਹਿਬ ਨੇ ਉਹਨਾਂ ਦਾ ਨਾਮ ਪੁੱਛ ਕੇ ਆਪ ਹੀ ਸਾਰਾ ਮਾਮਲਾ ਅੱਗੇ ਵਧਾ ਦਿੱਤਾ। ਹਾਂ, ਇੱਦਾਂ ਹੀ?
ਬਿਲਕੁਲ ਜੀ, ਬਿਲਕੁਲ। ਕਹਿੰਦਾ ਮੈਂ ਫਸਟ ਰੋ ਦੇ ਵਿੱਚ ਬੈਠਾ ਸੀ, ਮੇਰੀ ਵੇਸ਼ਭੂਸ਼ਾ ਉਹ ਪਗੜੀ ਦਸਤਾਰ ਬੰਨੀ ਹੋਈ ਹੈ ਤੇ ਮਤਲਬ ਸਿੱਖ ਰੂਪ ਦੇ ਵਿੱਚ ਉਹ ਪੱਤਰਕਾਰ ਜਿਹੜੇ ਸਾਹਮਣੇ ਆਏ ਨੇਗੇ, ਉਹਨਾਂ ਨੇ ਇਹੋ ਹੀ ਕਿਹਾ ਕਿ ਮੈਨੂੰ ਉਹਨਾਂ ਨੇ ਮੇਰਾ ਨਾਂ ਪੁੱਛਿਆ ਤੇ ਫਿਰ ਉਹਨਾਂ ਨੇ ਆਪਣਾ ਇਹ ਸਾਰਾ ਮਾਮਲਾ ਅੱਗੇ ਵਧਾ ਦਿੱਤਾ।
ਜੀ
ਜੀ
ਖੈਰ, ਉਹ ਇਹ Rahul Gandhi ਦੇ ਅਜਿਹੇ ਬਿਆਨ ਜਾਂ ਅਜਿਹਾ ਮਾਹੌਲ ਉਠਾਉਣ ਪਿੱਛੇ ਕੀ ਮਕਸਦ ਸੀ, ਉਹ ਇੱਕ ਵੱਖਰੀ ਗੱਲ ਹੈ। ਪਰੰਤੂ ਡਾਕਟਰ ਸਾਹਿਬ, ਇਹ ਜਿਹੜੇ ਪੱਤਰਕਾਰ ਸਾਹਿਬ ਜਿਹੜੀ ਗੱਲ ਸੱਚਾਈ ਦੱਸ ਰਹੇ ਨੇ ਕਿ ਉਸ ਮਾਹੌਲ ਦੇ ਵਿੱਚ ਉੱਥੇ ਪ੍ਰੈਜ਼ੈਂਟ ਸੀਗਾ, ਪਹਿਲੀ ਰੋਲ ਦੇ ਵਿੱਚ ਸੀ, ਉਹਨਾਂ ਵੱਲ ਹੀ Rahul Gandhi ਦਾ ਨਾਂ ਪੁੱਛਣ ਦਾ ਜਿਹੜਾ ਸੀਗਾ, ਐਡਰੈਸਿੰਗ ਕਰਨ ਦਾ, ਤਾਂ ਕੀ ਇਹ ਮਾਮਲਾ ਕਿੱਥੋਂ ਸਾਹਮਣੇ ਆਇਆ, ਕਿਵੇਂ ਗੱਲ ਸਾਹਮਣੇ ਆਈ ਹੈ? ਕੀ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲ ਉਹ ਸਾਰੀ ਗੱਲ ਦੱਸ ਰਿਹਾ ਹੈ? ਜੀ।
ਭਿੰਡਰ ਸਾਹਿਬ, ਹਾਂ, ਉਹ ਸੋਸ਼ਲ ਮੀਡੀਆ ਦੇ ਉੱਪਰ, ਚੈਨਲ ਦੇ ਉੱਪਰ, ਕੁਝ ਚੈਨਲਾਂ ਦੇ ਉੱਪਰ ਉਹਦੀ ਬਾਕਾਇਦਾ ਤੌਰ ਤੇ ਵੀਡੀਓ ਜਾਰੀ ਹੋਈ ਹੈ ਤੇ ਉਹਦੇ ਵਿੱਚ ਉਹ ਦੱਸ ਰਿਹਾ, ਸਾਰਾ ਆਪਣਾ ਨਾਮ ਦੱਸ ਰਿਹਾ, ਪਹਿਲਾਂ ਵੀ ਦੱਸ ਰਿਹਾ ਵੀ ਮੇਰਾ ਨਾਮ ਆਹ ਹੈ, ਤੇ ਬਾਅਦ ਦੇ ਵਿੱਚ ਫਿਰ ਉਹਨੇ ਪੂਰੀ ਇਹ ਡਿਟੇਲ ਦੱਸੀ ਹੈ ਬਈ ਜਿਹਦੇ ਪੱਤਰਕਾਰ ਦਾ ਨਾਮ ਪੁੱਛਿਆ ਸੀ, ਜਿਹਦਾ ਫਸਟ ਉਹਦੇ ਵਿੱਚ Rahul Gandhi ਜੀ ਨੇ ਪੁੱਛਿਆ ਸੀ, ਉਹ ਪੱਤਰਕਾਰ ਹੋਰ ਕੋਈ ਨਹੀਂ ਸੀ, ਮੈਂ ਹੀ ਸੀਗਾ ਤੇ ਮੇਰਾ ਨਾਮ ਸੀ, ਮੈਂ ਆਪਣਾ ਨਾਮ ਦੱਸਿਆ ਭਲਿੰਦਰ ਸਿੰਘ ਬਰਫਾਨੀ, ਉਹਨਾਂ ਨੇ ਇਹ ਕਿਹਾ ਜੀ।
ਜੀ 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 ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਮਾਮਲਾ ਸੀ ਜਿਹੜਾ ਵੱਡੇ ਪੱਧਰ ਉੱਤੇ ਭਖਿਆ ਹੋਇਆ, ਉਹਦੇ ਉੱਤੇ ਜਿਹੜਾ ਇੱਕ ਨਵਾਂ ਜਿਹੜਾ ਮੋੜ ਆਇਆ ਸੀ, ਉਹ ਸਾਡਾ ਮਕਸਦ ਸੀ ਕਿ ਅਸੀਂ ਆਪਣੇ ਚੈਨਲ ਦੇ ਥਰੂ ਆਪਣੇ ਦਰਸ਼ਕਾਂ ਨੂੰ ਇਹ ਸਾਰਾ ਕੁਝ ਦੇ ਸਕੀਏ। ਸੋ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ doctor Bhagwant Singh ji. So doctor ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।
e-Mission Punjabi.